ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸ਼ੁਭ ਕਰਮਨ ਤੇ ਕਬਹੂ ਨਾ ਡਰੋ। ਅੱਜ ਬੜਾ ਹੀ ਸਾਡੇ ਪਿੰਡ ਫੂਸ ਮੰਡੀ ਲਈ ਭਾਗਾਂ ਵਾਲਾ ਦਿਨ ਹੈ ਕਿ ਸਾਡੀ ਸਾਰੀ ਪੰਚਾਇਤ, ਸਮੂਹ ਨਗਰ ਨਿਵਾਸੀ, ਪਿੰਡ ਦੇ ਪਤਵੰਤੇ ਸੱਜਣ ਤੇ ਮੈਂਬਰ ਸਾਹਿਬਾਨ, ਆਓ ਜੀ ਤੇ ਇੱਧਰ ਨੰਬਰਦਾਰ ਤੇ ਸਾਰੇ ਦੀ ਮੌਜੂਦਗੀ ਵਿੱਚ ਅੱਜ ਅਸੀਂ ਸਾਡੇ ਪਿੰਡ ਫੂਸ ਮੰਡੀ ਦੇ ਵਿੱਚ ਇੱਕ ਪਹਿਲਾ ਕੰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਡਾ ਪਿੰਡ ਦਾ ਸਾਰਿਆਂ ਦਾ ਸਹਿਯੋਗ, ਸਰਕਾਰ ਦਾ, ਨੰਬਰਦਾਰ ਸਾਹਿਬ ਖੜੇ ਆ, ਸਾਡੇ ਪਿੰਡ ਦੇ ਸਾਰੇ ਹੀ ਭੈਣ ਭਰਾ ਖੜੇ ਨੇ। ਤੇ ਬਾਕੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅਸੀਂ ਚਲੋ ਫੌਜੀ ਸਾਹਿਬ ਆ ਜਾਓ। ਤੇ ਹਾਂਜੀ, ਲਾਓ ਜੀ ਪ੍ਰਧਾਨ ਜੀ। ਆ ਕਿਹੜੇ ਮਿਸਤਰੀ ਸਾਹਿਬ ਕਿੱਧਰ ਗਏ? ਆ ਜਾਓ, ਆ ਜਾਓ, ਮੂੰਹ ਉਧਰ ਕਰ। ਅਸੀਂ ਜੀ ਸਾਡੇ ਪਿੰਡ ਦੇ ਸੇਵਾਦਾਰ ਤੋਂ ਟੱਕ ਲਵਾ ਰਹੇ ਹਾਂ, ਸਾਰੀ ਪੰਚਾਇਤ ਮੌਜੂਦ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡੇ ਆ ਲਓ ਜੀ, ਉੱਪਰ ਬੈਠਾ ਮਿਸਤਰੀ ਸਾਹਿਬ, ਆ ਧਰੋ ਜੀ ਮਿੱਠਾ। ਲਓ ਜੀ ਪ੍ਰਧਾਨ ਜੀ। ਨਹੀਂ, ਨਹੀਂ, ਤੁਸੀਂ ਪਹਿਲਾਂ ਇੱਥੇ ਸ਼ੁਰੂਆਤ ਕਰਕੇ ਜੀ। ਫੌਜੀ ਸਾਹਿਬ ਨੂੰ ਬੁਲਾ ਕੇ ਲਿਆਓ। ਆ ਜਾਓ, ਆ ਜਾਓ ਖਾਲਸਾ ਜੀ। ਫੌਜੀ ਨੂੰ ਬੁਲਾ ਕੇ ਲਿਆਓ। ਹਾਂ, ਅੰਦਰ ਕਦੇ ਆ ਜਾਓ ਫੌਜੀ ਸਾਹਿਬ। ਲਓ ਜੀ ਸਰਪੰਚ ਸਾਹਿਬ, ਟੇਕੋ ਮੱਥਾ ਤੁਸੀਂ ਵੀ। ਮੈਂਬਰ ਸਾਹਿਬ ਆਓ ਸਾਰੇ ਭਾਈ, ਵਾਰੀ ਵਾਰੀ ਕਰਕੇ ਯੋਗਦਾਨ ਪਾਓ ਆਪਣਾ ਜਿੰਨਾ ਵੀ ਹੁੰਦਾ ਹੈ। ਆ ਜਾਓ ਜੀ ਮੈਂਬਰ ਸਾਹਿਬ।
ਬਸ ਕੋਈ ਗੱਲ
ਨਹੀਂ। ਨਹੀਂ, ਨਹੀਂ, ਐ ਆ ਪਿੱਛੇ ਨਾ ਰਹੋ। ਹੈਂ? ਲਓ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਵੰਡੋ, ਵੰਡੋ ਸਾਰਿਆਂ ਨੂੰ, ਹਨਾ। ਲਓ ਜੀ ਨੰਬਰਦਾਰ ਸਾਹਿਬ। ਹਾਂਜੀ ਪ੍ਰਧਾਨ ਜੀ, ਖੁਸ਼ ਹੋ ਸਾਰੇ?
ਮੈਂ ਖੁਸ਼, ਖੁਸ਼, ਬਾਗੋ ਬਾਗ।
ਹਾਂਜੀ। ਤੇ ਚਲੋ, ਲਓ ਭੂਆ, ਆ ਵੰਡੋ। ਭੂਆ ਨੂੰ ਫੜਾ ਦਿਓ, ਭੂਆ ਨੂੰ ਫੜਾ ਦਿਓ, ਭੂਆ ਵੰਡ ਦੇ ਸਾਰਿਆਂ ਨੂੰ। ਤੇ ਸਾਡੇ ਪਿੰਡ ਦੇ ਨੰਬਰਦਾਰ ਸਾਹਿਬ ਖੜੇ ਆ, ਤੇ ਇਹਨਾਂ ਤੋਂ ਹੀ ਪੁੱਛੋ। ਹਾਂ ਭੂਆ ਜੀ, ਕਿਵੇਂ ਲੱਗਿਆ? ਹਾਂਜੀ ਭੂਆ ਜੀ, ਬੋਲੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਨਵੀਂ ਪੰਚਾਇਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਵੀਰ ਸਰਪੰਚ ਸਾਹਿਬ ਨੇ ਕੀਤੀ, ਇਹ ਕਿਉਂਕਿ ਪਿੰਡਾਂ ਦੇ ਵਿਕਾਸ ਬਹੁਤ ਜ਼ਿਆਦਾ ਖਰਾਬ ਸੀ, ਇਸ ਕਰਕੇ ਅਸੀਂ ਹੁਣ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਸਹੀ ਢੰਗ ਨਾਲ ਕੀਤਾ ਜਾਵੇ। ਅਸੀਂ ਬਹੁਤ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਿਰਨਾ ਕੌਰ, ਸਰਪੰਚ ਵੀ ਪਹਿਲੀ ਵਾਰ ਅਸੀਂ ਕੰਮ ਸ਼ੁਰੂ ਕਰਨ ਲੱਗੇ ਹਾਂ। ਆਪਦੀ ਮਿਹਨਤ ਚਾਲੂ ਕਰਦੇ ਰਹੇ ਹਾਂ ਜੀ, ਵੀ ਭਈ ਅੱਗੇ ਹੌਲੀ ਹੌਲੀ ਹੁਣ ਸ਼ੁਰੂਆਤ ਕੀਤੀ ਹੈ ਤੇ ਅੱਛੀ ਰਵੇ, ਚੰਗੀ ਰਵੇ। ਸਭ ਦਾ ਧੰਨਵਾਦ, ਵਾਹਿਗੁਰੂ ਖਾਲਸਾ ਜੀ।
ਇਹ ਮੈਂਬਰ ਸਾਹਿਬ ਜੀ ਸਾਡੇ।
ਹਾਂ। ਨਹੀਂ ਯਾਰ, ਐ ਨਾ ਬੋਲੋ, ਬੋਲੋ, ਐ ਨਾ। ਥੋੜਾ ਜਿਹਾ।
ਸਿੱਖ ਜਾਂਗੇ ਹੌਲੀ ਹੌਲੀ, ਕੋਈ ਨਾ, ਹਜੇ ਟਾਈਮ ਲੱਗੂ।
ਲਿਆ ਫਿਰ ਇੱਧਰ ਲਿਆ। ਸਰਪੰਚ ਸਾਹਿਬ, ਸਰਪੰਚ ਸਾਹਿਬ।
ਅਸੀਂ ਐਂ ਤਾਂ ਬੋਲ ਪਾਇਆ ਕਰਾਂਗੇ।
ਤੇ ਲਿਆ, ਇੱਧਰ ਲਿਆ ਫਿਰ। ਇੱਧਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭ ਕਰਮਨ ਤੇ ਕਬਹੂ ਨਾ ਡਰੂੰ। ਜੋ ਵੀ ਕਰਮ ਕਰਦੇ ਰਹੋ, ਚੰਗਾ ਕਰਦੇ ਰਹੋ ਵੀਰੋ। ਤੇ ਅਸੀਂ ਸਾਡੀ ਪੰਚਾਇਤ ਪਿੰਡ ਫੂਸ ਮੰਡੀ ਦੀ ਨਗਰ ਪੰਚਾਇਤ, ਪਤਵੰਤੇ ਸੱਜਣ, ਸਾਬਕਾ ਸਰਪੰਚ ਜਗਤਾਰ ਸਿੰਘ ਉਧਰ ਖੜੇ ਹੈਗੇ ਤੇ ਸਾਰੇ ਸਾਡੇ ਨੰਬਰਦਾਰ ਸਾਹਿਬ ਆਇਓ, ਸਰਪੰਚ ਸਾਹਿਬ ਉਰੇ ਆਜੋ ਮੇਰੇ ਕੋਲੇ। ਤੇ ਸਾਡੇ ਬਾਈ ਮਾਲੀ ਜੀ, ਸਾਰੇ ਸਾਬਕਾ ਮੈਂਬਰ ਜਗਸੀਰ ਸਿੰਘ ਜੀ, ਸਾਰੇ ਖੜੇ ਆ। ਤੇ ਜਿਹੜਾ ਅਸੀਂ ਅੱਜ ਇੱਕ ਕੰਮ ਕਰਿਆ ਸ਼ੁਰੂ ਬਾਈ ਜੀ, ਸਾਡੇ ਇੱਕ ਢਾਣੀਆਂ ਨੂੰ ਜਾਂਦੇ ਆ, ਪਾਣੀ ਦੀ ਬਹੁਤ ਸਮੱਸਿਆ ਸੀਗੀ ਇੱਥੇ। ਅਸੀਂ ਪਾਣੀ ਦੀ ਕਿੱਲਤ ਨੂੰ ਦੂਰ ਕਰਦੇ ਹੋਏ ਅੱਜ ਪਾਣੀ ਦੇ ਲਈ ਸ਼ੁਰੂਆਤ ਕਰ ਰਹੇ ਹਾਂ। ਤੇ ਇੱਥੋਂ ਦਾ ਜਿਹੜਾ ਵੇਸਟਿੰਗ ਪਾਣੀ ਹੈ, ਉਧਰ ਮਾਰੋ, ਜਿਹੜਾ ਵੇਸਟਿੰਗ ਪਾਣੀ ਹੈ ਉਸ ਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ। ਤੇ ਸਾਰੇ ਨਗਰ ਦਾ, ਸਾਰੇ ਪਿੰਡ ਦਾ ਸਹਿਯੋਗ ਚਾਹੀਦਾ ਹੈ, ਤੇ ਤਾਂ ਕਿ ਅਸੀਂ ਇਸ ਕੰਮ ਦੇ ਵਿੱਚ ਸਾਨੂੰ ਸਰਕਾਰ ਦਾ, ਪ੍ਰਸ਼ਾਸਨ ਦਾ ਤੇ ਸਾਰੇ ਹੀ ਭੈਣ ਭਰਾਵਾਂ ਦਾ ਸਹਿਯੋਗ ਚਾਹੀਦਾ ਤਾਂ ਕਿ ਅਸੀਂ ਸ਼ੁਭ ਕੰਮ ਕਰ ਸਕੀਏ, ਸਾਨੂੰ ਕੋਈ ਕੰਮ ਦੇ ਵਿੱਚ ਦਿੱਕਤ ਨਾ ਆਵੇ। ਤੇ ਸਾਰਿਆਂ ਦਾ ਸਹਿਯੋਗ ਚਾਹੀਦਾ। ਸਰਪੰਚ ਸਾਹਿਬ, ਕਿਵੇਂ ਲੱਗਿਆ ਅੱਜ?
ਠੀਕ ਲੱਗਿਆ, ਬਹੁਤ ਵਧੀਆ ਲੱਗਿਆ।
ਹੈਂ? ਸਾਰੇ ਦੇਖੋ, ਅਸੀਂ ਅਣਜਾਣ ਬੱਚੇ ਆਂ, ਕੋਈ ਅਸੀਂ ਸੁਲਝੇ ਹੋਏ ਨਹੀਂ ਹੈਗੇ। ਜਿੱਥੇ ਸਾਥੋਂ ਗਲਤੀ ਹੁੰਦੀ ਹੈ ਭਰਾਵੋ, ਸਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਮਾਫ ਵੀ ਕਰ ਦਿਓ। ਕਿਉਂ ਪ੍ਰਧਾਨ ਜੀ, ਕਈ ਵਾਰੀ ਸਾਥੋਂ ਗਲਤੀ ਹੋ ਜਾਂਦੀ ਹੈ। ਮਿਸਤਰੀ ਹੈ, ਮਿਸਤਰੀ ਕੋਲ ਕੰਮ ਚੱਲਦਾ, ਤੁਸੀਂ ਆ ਕੇ ਦੇਖ ਸਕਦੇ ਹੋ। ਜੇ ਉਹ ਮਿਸਤਰੀ ਗਲਤ ਮਟੀਰੀਅਲ ਲਾਉਂਦਾ, ਤੁਸੀਂ ਸਾਨੂੰ ਕਹਿ ਸਕਦੇ ਹੋ, ਤੁਸੀਂ ਆਪ ਵੀ ਮਿਸਤਰੀ ਨੂੰ ਕਹਿ ਦਿਓ, ਤੁਹਾਡੇ ਕੋਲੇ ਆਪ ਦੀ ਹਦਾਇਤ ਇਹ ਨਹੀਂ ਹੈਗਾ, ਠੀਕ ਆ। ਪਾਈਪਾਂ ਵਧੀਆ ਆਈਆਂ, ਫਿਨੋਲੈਕਸ ਦੀ ਪਾਈਪ ਪਾ ਰਹੇ ਆ, ਇੱਕ ਸੁਪਰੀਮ ਦੀ ਪਾਈਪ ਪਾ ਰਹੇ ਆ, ਜਿਹੜੀ ਕਿ ਵੇਸਟਿੰਗ ਵਾਸਤੇ 6 ਇੰਚੀ ਹੈ। ਕੋਈ ਬਾਈ ਕਿਸੇ ਨੂੰ ਵੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਹੈ ਵੀ ਬੇਨਤੀ ਹੈ ਵੀ ਸਾਰੇ ਆ ਕੇ ਉਹ ਚੀਜ਼ ਨੂੰ ਦੇਖਿਓ, ਸਾਰੇ ਉਹਨੂੰ ਪਾਸ ਕਰਿਓ, ਸਾਰੇ ਫਿਰ ਆਪਾਂ ਕੰਮ ਦੀ ਸ਼ੁਰੂਆਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
6 ਇੰਚੀ ਪਾਈਪ ਹੈ ਜੀ।
6 ਇੰਚੀ ਪਾਈਪ। ਠੀਕ ਹੈ। ਬਣਤੇ ਲੱਡੂ ਮੈਨੂੰ ਤਾਂ ਰਹੀ ਗਿਆ, ਉਹ ਕਹਿੰਦੇ ਤੇ ਸਾਨੂੰ ਤਾਂ ਖਵਾ ਦਿਓ। ਇੱਧਰ ਰਹਿ ਗਏ ਸਾਰੇ ਹੋਰ। ਇੱਧਰ ਲਿਆਓ, ਫੜਾਓ ਡੱਬਾ।
ਮਿਲ ਗਏ, ਮਿਲ ਗਏ, ਮਿਲ ਗਏ, ਮਿਲ ਗਏ। ਖਾ ਲੈ, ਖਾ ਲੈ, ਖਾ ਲੈ।
ਪ੍ਰਧਾਨ ਜੀ, ਅੱਜ ਗੱਲ ਇਹ ਹੈ
ਵੀ ਮੁੜ ਕੇ ਕੋਈ ਲੇਟ ਹੋਈ ਜਾਵੇ, ਕੋਈ ਕੁਛ ਹੋਈ ਜਾਵੇ, ਕਿਸੇ ਦਾ ਕੋਈ ਇਤਰਾਜ਼ ਨਹੀਂ। ਬਸ। ਹਾਂ, ਜਿੱਦਾਂ ਟਾਈਮ ਤੇ ਆ ਜਾਓ। ਬੋਲਦੇ ਨਹੀਂ ਓਏ, ਤੂੰ ਬੁਲਾਉਂਦੇ ਹੀ ਨਹੀਂ।
ਕਿਵੇਂ ਨਹੀਂ, ਇੱਧਰ ਗੱਲਾਂ ਕਰਨੇ ਮਾਰੀ। ਕੀ ਹਾਲ ਹੈ ਕਾਕੇ?
ਵਧੀਆ।
ਵੇਸਟਿੰਗ ਪਾਈਪ ਤੇ ਪਾਣੀ ਦੀ ਪਾਈਪ ਦਾ ਹੈ। ਠੀਕ ਹੋ? ਆ ਲੈ ਲਈ, ਲੈ ਲਈ। ਭੂਆ ਨੂੰ ਦਿੱਤੀ ਆ। ਆ ਗਏ। ਹਾਂਜੀ, ਆ ਗਏ ਲੱਡੂ। ਫੌਜੀ ਐ ਨਾ ਕਰਿਆ ਕਰ। ਆ ਜੀ ਸਾਡੇ ਫੌਜੀ ਸਾਹਿਬ ਆ, ਮੇਰੇ ਭੂਆ ਦੇ ਮੁੰਡੇ ਆ, ਹੈਂ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਫੌਜੀ ਸਾਹਿਬ। ਕਿਵੇਂ ਲੱਗਿਆ ਅੱਜ ਬਾਈ?
ਬਹੁਤ ਵਧੀਆ ਲੱਗਿਆ ਜੀ।
ਕਿੰਨਾ ਚਿਰ ਹੋ ਗਿਆ ਘਰ ਬਣੇ ਨੂੰ ਆਪਣੇ?
ਆਪਣੇ ਹੋ ਗਏ ਜੀ 10 ਸਾਲ ਹੋ ਗਏ। ਅੱਛਾ। ਪਹਿਲੀ ਵਾਰ ਪਾਈਪ ਪਾਈ ਆ ਬਾਈ ਨੇ। ਬਹੁਤ ਸਰਪੰਚ ਪਹਿਲਾਂ ਵੀ ਬਹੁਤ ਰਿਕੁਐਸਟ ਕਰੀ ਸੀ, ਪਰ ਕਿਸੇ ਨੇ ਨਹੀਂ ਕਰਿਆ ਕੰਮ ਇਹ। ਇਹ ਬਾਈ ਨੇ 2 ਮਹੀਨੇ, 6 ਮਹੀਨਿਆਂ ਦਾ ਆਖਿਆ ਸੀ, 2 ਮਹੀਨਿਆਂ 'ਚ ਕਲੀਅਰ ਕਰਤਾ ਜੀ ਬਾਈ।
ਕਿਵੇਂ ਲੱਗਿਆ?
ਬਹੁਤ ਬਹੁਤ ਧੰਨਵਾਦ।
ਠੀਕ, ਖੁਸ਼ ਆ?
ਲੈ ਫੌਜੀ ਸਾਹਿਬ। ਬਾਈ ਇੱਧਰ ਆ ਗਏ ਬਈ ਲੱਡੂ ਸਾਰਿਆਂ ਨੂੰ ਹੈ। ਉੱਪਰ ਆ ਗਿਆ ਸਰਪੰਚ ਸਾਹਿਬ। ਹੋਰ ਠੀਕ ਆ? ਆ ਭਾਈ ਬਸ ਚਲੋ ਜੀ।
ਚਾਹ ਪੀ ਕੇ ਵਗ ਜਾਂਦੇ।
ਨਹੀਂ, ਚੱਲਦੇ ਆਂ ਸਰਪੰਚ ਸਾਹਿਬ, ਚੱਲਦੇ ਆਂ ਕੰਮ ਤੇ। ਬਹੁਤ ਆ ਗਏ ਲੱਡੂ? ਬਸ ਬਸ, ਬਹੁਤ ਹੈ। ਲੈ ਉੱਪਰ ਆ, ਰੱਖ ਲੈ ਭਾਈ। ਆ ਜਾ, ਕੋਈ ਨਹੀਂ, ਆ ਜਾ।
ਆ ਜਾਇਓ, ਆ ਡੱਬਾ ਇੱਧਰ ਹੋ ਜਾ। ਹਾਂ ਭਾਜੀ,
ਓਕੇ ਕਰਦੇ।
ਨਾ ਬੰਦ।